ਉਹਦਾ ਜੇ ਗੱਲ ਕਰੀਏ ਤਾਂ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਅਕਸਰ ਇਸ ਇਲਾਕੇ ਦੇ ਵਿੱਚ ਉਦੋਂ ਦਿਖੇ ਸੀਗੇ ਜਦੋਂ ਪਾਣੀ ਕਰਕੇ ਇਹ ਇਲਾਕਾ ਪੂਰਾ ਡੁੱਬ ਗਿਆ ਸੀਗਾ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਢੋਕਾ ਮਹੱਲਾ ਦੇ ਵਿੱਚ ਮੌਜੂਦ ਆ ਤੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਖੁਦ ਇਸ ਜਗ੍ਹਾ ਦੇ ਉੱਪਰ ਜ਼ਮੀਨੀ ਪੱਧਰ ਦੇ ਉੱਪਰ ਉਤਰ ਕੇ ਪਹਿਲਾਂ ਤਾਂ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚੋਂ ਪਾਣੀ ਕੱਢਿਆ ਸੀਗਾ ਤੇ ਹੁਣ ਇਸ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਲਗਾਤਾਰ ਉਹ ਜਾਰੀ ਹੈ। ਸੋ ਐਮਐਲਏ ਸਾਹਿਬ ਨਾਲ ਗੱਲਬਾਤ ਉਹ ਕਰ ਰਹੇ ਨੇ। ਐਮਐਲਏ ਸਾਹਿਬ, ਇਹ ਇਲਾਕਾ ਕਾਫੀ ਪਾਣੀ ਦੇ ਵਿੱਚ ਡੁੱਬ ਗਿਆ ਸੀਗਾ ਤੇ ਅੱਜ ਤੁਸੀਂ ਡਿਵੈਲਪਮੈਂਟ ਦਾ ਕੰਮ ਵੀ ਇੱਥੇ ਸ਼ੁਰੂ ਕਰਤਾ ਜੀ।
ਉਹ 68 ਲੱਖ ਦੀ ਲਾਗਤ ਨਾਲ ਢੋਕਾ ਮਹੱਲੇ 'ਚ ਜਿਹੜੀਆਂ ਸੜਕਾਂ ਗਲੀਆਂ ਦਾ ਕੰਮ ਹੋ ਰਿਹਾ ਤੇ 38 ਲੱਖ ਦੀ ਲਾਗਤ ਦੇ ਨਾਲ ਸੀਵਰੇਜ ਦਾ, ਜਿਹੜੀਆਂ ਗਲੀਆਂ 'ਚ ਸੀਵਰੇਜ ਨਹੀਂ ਪਿਆ ਉਹਨਾਂ 'ਚ ਪੈਣ ਜਾ ਰਿਹਾ ਵਾ। ਕੰਮ ਕਰਨਾ ਇਹਨਾਂ ਲੋਕਾਂ ਨੂੰ ਕੰਮ ਕਰਕੇ ਦਿਖਾਉਣਾ ਵਾ, ਕਿਉਂਕਿ ਇਹ ਇਲਾਕਾ ਪਿੱਛੇ ਜੇ ਜਿਵੇਂ ਤੁਸੀਂ ਦੱਸਿਆ ਵਾ ਪਾਣੀ ਦੀ ਮਾਰ ਥੱਲੇ ਵੀ ਆ ਜਾਂਦਾ, ਮੇਰੇ ਪਰਿਵਾਰਾਂ ਦਾ ਬਹੁਤ ਨੁਕਸਾਨ ਹੋਇਆ। ਪਰ ਉਹ ਵੀ ਮੈਂ ਜਲਦੀ ਹੁਣ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਮੇਰੀਆਂ ਮਾਵਾਂ ਭੈਣਾਂ ਵੀ ਖੜੀਆਂ ਨੇ, ਇਹਨਾਂ ਨੂੰ ਉਹ ਵੀ ਰਾਹਤ ਮਿਲਣੀ ਆ ਜਿਹੜਾ ਮੈਂ ਇਹਨਾਂ ਦੇ ਘਰ ਦਾ ਕੱਲੇ ਕੱਲੇ ਦਾ ਆਧਾਰ ਕਾਰਡ ਲੈ ਕੇ ਗਿਆ ਹੋਇਆ। ਜਿੰਨੀ ਕੁ ਮੈਂ ਪੂਰਤੀ ਕਰ ਸਕਦਾ ਵਾਂ ਉਨੀ ਕੁ ਪੂਰਤੀ ਕਰਨੀ ਆ, ਬਾਕੀ ਬਾਬੇ ਨਾਨਕ ਦੀ ਕਿਰਪਾ ਨਾਲ ਇਹ ਇਦਾਂ ਹੀ ਚੱਲਣਾ ਵਾ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਰਾਜਾ ਵੜਿੰਗ ਜੋ ਕਿ ਪੰਜਾਬ ਪ੍ਰਧਾਨ ਲੁਧਿਆਣਾ ਦੇ ਐਮਪੀ ਨੇ, ਉਹ ਲਗਾਤਾਰ ਵਿਵਾਦਾਂ ਦੇ ਵਿੱਚ ਨੇ ਤੇ ਆਮ ਲੋਕਾਂ ਦੇ ਵੱਲੋਂ ਐਫਆਈਆਰ ਦੀ ਮੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ ਜੀ?
ਮਾਨਸਿਕ ਤੌਰ ਦੇ ਉੱਤੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਆ, ਉਹਨੂੰ ਹਜੇ ਪਾਰਟੀ ਦੇ ਅੰਦਰ ਉਹ ਦਿਖਦਾ ਕੋਈ ਮੁੱਖ ਮੰਤਰੀ ਦੀਆਂ ਕੁਰਸੀਆਂ, ਇਹਨਾਂ ਨੂੰ ਕੁਰਸੀਆਂ ਉਦਾਂ ਹੀ ਮੁੱਖ ਮੰਤਰੀ ਲਿਖ ਕੇ ਲਿਆ ਕੇ ਚੌਂਕ 'ਚ ਰੱਖ ਦਿਓ ਤਾਂ ਕਿ ਲੋਕ ਇਨਸਾਨੀਅਤ ਦੇ ਵਿੱਚ ਫਰਕ ਨਾ ਕੱਢ ਸਕਣ। ਮਾਲਕ ਬਾਬੇ ਨਾਨਕ ਨੇ, ਗੁਰੂ ਨੇ ਤਾਂ ਸਾਨੂੰ ਸੰਦੇਸ਼ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ। ਆਪਾਂ ਉਹਨਾਂ ਦੇ ਪ੍ਰਤੀ ਹੀ ਮਾੜੀ ਸੋਚ ਰੱਖਦੇ ਆ। ਜਦ ਤੁਹਾਡਾ ਮਨ ਨਹੀਂ ਸਾਫ਼ ਹੈਗਾ ਲੋਕਾਂ ਦੇ ਪ੍ਰਤੀ, ਇਹਨਾਂ ਲੋਕਾਂ ਦੇ ਹੀ ਪੈਰਾਂ ਵੱਲ ਝਾਕਦੇ ਹੁੰਦੇ ਹੋ ਜਦੋਂ ਵੋਟਾਂ ਪਵਾਉਣੀਆਂ ਹੁੰਦੀਆਂ। ਹੁਣ ਕਾਹਦਾ ਗਰਦਨ 'ਚ ਸਰੀਆ ਅੜ ਗਿਆ? ਹੁਣ ਕੋਈ ਪ੍ਰਧਾਨ ਬਣ ਕੇ ਕੋਈ ਸਪੈਸ਼ਲ ਚੀਜ਼ ਬਣ ਗਈ? ਇਸ ਕਰਕੇ ਕੰਮ ਕਰਨਾ ਚਾਹੀਦਾ। ਨੀਅਤ ਦੇ ਵਿੱਚ ਜਦੋਂ ਬੰਦੇ ਦੇ ਫਰਕ ਹੁੰਦਾ ਲੋਕ ਹੀ ਦੱਸ ਦੂਗੇ।
ਐਫਆਈਆਰ ਦੀ ਮੰਗ ਕੀਤੀ ਜਾ ਰਹੀ ਜੀ ਲੋਕਾਂ ਦੇ ਵੱਲੋਂ।
ਦੇਖੋ, ਜੋ ਬਣਦਾ ਕਾਨੂੰਨੀ ਕਾਰਵਾਈ ਜੇ ਕਿਸੇ ਤੇ ਹੋ ਸਕਦੀ ਆ, ਰਾਜਾ ਵੜਿੰਗ ਕੋਈ ਸਪੈਸ਼ਲ ਚੀਜ਼ ਆ? ਉਹਦੇ ਉੱਤੇ ਵੀ ਹੋਣੀ ਚਾਹੀਦੀ ਆ ਜੇ ਕੋਈ ਲੋਕਾਂ ਦੀ ਮੰਗ ਆ ਜਿਹੜੀ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਲਗਾਤਾਰ ਜਿਵੇਂ ਕਿਹਾ ਜਾ ਰਿਹਾ ਨਸ਼ੇ ਦੇ ਉੱਪਰ ਵੀ ਠੱਲ ਪਾਈ ਗਈ ਹੈ, ਨਸ਼ੇ ਵਿਰੁੱਧ ਜਿਹੜਾ ਯੁੱਧ ਚੱਲਿਆ ਸੀਗਾ, ਸੋ ਗੁੰਡਾਗਰਦੀ ਉੱਤੇ ਵੀ ਜਿਹੜੀ ਠੱਲ ਪਾਈ ਗਈ, ਸੋ ਲਗਾਤਾਰ ਜਿਹੜੀ ਆਪੋਜੀਸ਼ਨ ਪਾਰਟੀ ਨਿਸ਼ਾਨੇ ਸਾਧਦੀਆਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਗੱਲ ਸੁਣ ਲਓ, ਉਹਨਾਂ ਨੇ ਪੈਦਾ ਕਰਨਾ ਨਸ਼ਾ, ਅਸੀਂ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਆ। ਉਹਨਾਂ ਨੇ ਆਪਣੇ ਬੰਦਿਆਂ ਨੂੰ ਰੱਖ ਰੱਖ ਕੇ ਆ ਹਲਕੇ ਸੈਂਟਰ 'ਚ ਹੀ ਮੈਨੂੰ ਦੱਸਦੇ ਹੋਏ ਦੁੱਖ ਲੱਗਦਾ ਵਾ, ਇੱਥੇ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤ ਰੋਗੀ ਬਣ ਗਏ, ਕਿੰਨੇ ਪਿਓ ਇਸ ਗੱਲੋਂ ਅੱਜ ਤੜਫਦੇ ਫਿਰਦੇ ਆ। ਇਹਨਾਂ ਲੋਕਾਂ ਨੇ ਨਸ਼ਾ ਵੇਚਿਆ ਵਾ। ਜਿਹਨੇ ਮੇਰੀ ਇੱਕ ਗੱਲ ਮੈਂ ਤੁਹਾਡੇ ਰਾਹੀਂ ਕਹਿਣੀ ਚਾਹੁੰਦਾ ਵਾਂ, ਜਿਹਨੇ ਕਿਸੇ ਦੇ ਘਰ ਦਾ ਦੀਵਾ ਬੁਝਾਇਆ, ਮਾਲਕ ਨੇ ਜਗਣ ਉਹਦਾ ਵੀ ਨਹੀਂ ਦਿੱਤਾ, ਚਾਹੇ ਕੁਛ ਵੀ ਆ। ਇਹਨਾਂ ਲੀਡਰਾਂ ਨੇ, ਇਹਨਾਂ ਸਿਆਸੀ ਬੰਦਿਆਂ ਦੀ ਨੱਕ ਥੱਲੇ ਚਿੱਟਾ ਵਿਕਿਆ। ਇਹਨਾਂ ਲੋਕਾਂ ਨੇ ਮਾਵਾਂ ਦੀ ਕੁੱਖਾਂ ਦੇ ਨਾਲ ਖਿਲਵਾੜ ਕੀਤਾ ਤੇ ਰਹਿਣਾ ਉਸ ਲੀਡਰ ਦਾ ਵੀ ਕੁਛ ਨਹੀਂ ਜਿਹਨੇ ਇਹ ਕੰਮ ਕੀਤਾ ਵਾ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਜਿਹੜੇ ਕੇਜਰੀਵਾਲ ਸਾਹਿਬ ਨੇ ਗੁਜਰਾਤ ਦੇ ਵਿੱਚ ਬਿਆਨ ਦਿੱਤਾ ਉਹਨਾਂ ਨੇ, ਉਸ ਤੋਂ ਬਾਅਦ ਜਿਹੜਾ ਕਾਫੀ ਵਿਵਾਦ ਹੋ ਰਿਹਾ। ਭਾਵੇਂ ਜਿਹੜੇ ਪੰਜਾਬ ਕਹਿੰਦੇ ਜਿਹੜੇ ਹੜ੍ਹ ਪੀੜਿਤ ਨੇ, ਜਿਹੜੇ ਕਿਸਾਨ ਨੇ, ਉਹਨਾਂ ਨੂੰ ਹਰ ਪਰਿਵਾਰ ਨੂੰ ਜਿਹੜਾ 50-50 ਹਜ਼ਾਰ ਰੁਪਏ ਦਿੱਤਾ ਗਿਆ ਤੇ ਕਿਤੇ ਨਾ ਕਿਤੇ ਜਿਹੜੇ ਦੱਸਿਆ ਰਿਹਾ 2400 ਪਿੰਡ ਨੇ ਤੇ ਕਿਸਾਨ ਨੇਤਾਵਾਂ ਦਾ ਕਹਿਣਾ ਕਿ 50 53 ਦੇ ਕਰੀਬ ਜਿਹੜੇ ਪਿੰਡ ਨੇ ਉਹਨਾਂ ਨੂੰ ਮੁਆਵਜ਼ਾ ਮਿਲਿਆ, ਬਾਕੀਆਂ ਨੂੰ ਨਹੀਂ ਮਿਲਿਆ।
ਦੇਖੋ, ਹੌਲੀ ਹੌਲੀ ਕੇਂਦਰ ਦੀ ਸਰਕਾਰ 16,000 ਕਰੋੜ ਰੁਪਈਆ ਕਹਿੰਦੇ ਸੀਗੇ, ਉਹ 16 ਰੁਪਈਏ ਨਹੀਂ ਦਿੱਤੇ ਸਾਡੇ ਤਾਂ। ਸਾਨੂੰ ਤਾਂ ਤਾਂ ਕਹਿਣ ਜੋਗੇ ਹੋਣ ਜਿਹੜਾ ਪ੍ਰਧਾਨ ਮੰਤਰੀ ਦੇਸ਼ ਦਾ ਕਹਿ ਕੇ ਗਿਆ ਵੀ ਮੈਂ 16,000 ਕਰੋੜ ਰੁਪਈਆ ਦੇ ਰਿਹਾ, ਉਹ 16 ਰੁਪਈਏ ਨਹੀਂ ਦੇ ਰਿਹਾ ਪੰਜਾਬ ਨੂੰ। ਪੰਜਾਬ ਨਾਲ ਇਹਨਾਂ ਲੋਕਾਂ ਨੇ ਹਮੇਸ਼ਾ ਮਤਰੇਈ ਮਾਂ ਵਾਲਾ ਕੰਮ ਕੀਤਾ, ਚਾਹੇ ਕਾਂਗਰਸ ਦੀ ਸਰਕਾਰ ਰਵੇ, ਚਾਹੇ ਭਾਜਪਾ ਦੀ, ਚਾਹੇ ਕਿਸੇ ਪਾਰਟੀ ਦੀ ਰਹੀ ਆ। ਪੰਜਾਬ ਨੂੰ ਇਹਨਾਂ ਨੇ ਹਮੇਸ਼ਾ ਅਣਦੇਖਿਆ ਕੀਤਾ। ਪਰ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਪੰਜਾਬੀ ਨੇ, ਇਹ ਕਿਸੇ ਨੂੰ ਆਪ ਤਾਂ ਦੇ ਦਿੰਦੇ ਆ, ਕਿਸੇ ਦੇ ਅੱਗੇ ਹੱਥ ਨਹੀਂ ਅੱਡਦੇ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਅਸੀਂ ਬਾਬੇ ਨਾਨਕ ਤੋਂ ਹੀ ਮੰਗਦੇ ਆ। ਇਹਨਾਂ ਲੋਕਾਂ ਤੋਂ ਲੀਡਰਾਂ ਨੇ ਕੀ ਦੇਣਾ ਕਿਸੇ ਨੂੰ? ਲੀਡਰ ਤਾਂ ਆਪ ਕਿਸੇ ਦੀ ਜੇਬ ਵੱਲ ਝਾਕਦੇ ਆ। ਇਹਨਾਂ ਨੇ ਆਪ ਚਿੱਟਾ ਵੇਚਿਆ, ਆਪ ਮਾਵਾਂ ਦੇ ਪੁੱਤ ਖਤਮ ਕੀਤੇ। ਅੱਜ ਪੰਜਾਬੀਆਂ ਨੇ ਤਾਂ ਹੀ ਆਵਾਜ਼ ਇਹਨਾਂ ਨੂੰ ਜਵਾਬ ਦਿੱਤਾ ਸੀਗਾ 22 ਦੇ ਵਿੱਚ 92 ਮੈਂਬਰ ਚੁਣ ਕੇ। ਅੱਗੇ ਉਹ 27 ਦੇ ਵਿੱਚ ਵੀ ਇਹਨਾਂ ਨੂੰ, ਰਾਜੇ ਵੜਿੰਗ ਉਹਨਾਂ ਨੂੰ ਇਹੀ ਜਵਾਬ ਮਿਲਣਾ।
ਸੋ ਬਿਲਕੁਲ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਨਾਲ ਗੱਲਬਾਤ ਕੀਤੀ ਤੇ ਇਲਾਕੇ ਦੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਕਾਫੀ ਲੋਕ ਖੜੇ ਹੋਏ ਨੇ। ਇਹ ਉਹੀ ਇਲਾਕਾ ਹੈ ਜਿਸ ਇਲਾਕੇ ਦੇ ਵਿੱਚ ਪਾਣੀ 3-3, 4-4 ਫੁੱਟ ਖੜਾ ਹੁੰਦਾ ਸੀ। ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸੋ ਦੂਸਰੀ ਪਾਰਟੀ ਨਾਲ ਜਿਹੜੇ ਕੌਂਸਲਰ ਨੇ ਉਹ ਸੰਬੰਧ ਰੱਖਦੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਕੰਮ ਹੈ ਜੀ, ਬਹੁਤ ਚੰਗਾ ਉਪਰਾਲਾ ਹੈ। ਇਹ ਕੰਮ ਜਿਹੜਾ ਕਾਫੀ ਦੇਰ ਤੋਂ ਪੈਂਡਿੰਗ ਪਿਆ ਸੀਗਾ, ਜਿਹੜਾ ਕਿ ਪਾਸ ਹੋਏ ਨੂੰ ਕਾਫੀ ਚਿਰ ਹੋ ਗਿਆ। ਇਹ ਅਫਸਰਾਂ ਦੀ ਨਲਾਇਕੀ ਕਰਕੇ ਕਾਫੀ ਦੇਰ ਤੋਂ ਪਿੱਛੇ ਚੱਲ ਰਿਹਾ ਸੀ, ਕੁਝ ਇਹਦੇ ਉੱਪਰ ਫੋਲੋ ਅਪ ਨਹੀਂ ਹੋ ਰਿਹਾ ਸੀਗਾ। ਚੰਗੀ ਗੱਲ ਹੈ ਜੇ ਹੁਣ ਕੰਮ ਸ਼ੁਰੂ ਹੋਇਆ ਹੈ, ਤਾਂ ਇਹ ਜਲਦ ਤੋਂ ਜਲਦ ਖਤਮ ਹੋਵੇ। ਜਿਹੜੇ ਲੋਕੀ ਕਾਫੀ ਦੇਰ ਤੋਂ ਸੰਤਾਪ ਝੱਲ ਰਹੇ ਸੀਗੇ, ਇਹ ਥੋੜ੍ਹਾ ਜਿਹਾ ਪਰੇਸ਼ਾਨੀ ਜਿਹੜੀ ਉਹਨਾਂ ਦੀ ਦੂਰ ਹੋਵੇ ਤੇ ਗਲੀਆਂ 'ਚੋਂ ਜਿਹੜੇ ਆਪਣੇ ਸਾਡੇ ਬਜ਼ੁਰਗ ਨੇ, ਜਿਹੜੇ ਕਈ ਵਾਰੀ ਜਿਹਨਾਂ ਦੇ ਵਿਚਾਰੇ ਸੱਟਾਂ ਵੀ ਲੱਗ ਗਈਆਂ, ਜਦ ਗਲੀਆਂ ਬਣ ਜੂਗੀਆਂ ਤਾਂ ਉਹ ਵੀ ਆਰਾਮ ਨਾਲ ਆਪਣਾ ਗਲੀ ਤੁਰ ਫਿਰ ਸਕਣਗੇ।
ਤੇ ਲੱਗਦਾ ਜੀ ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਹੋਇਆ, ਕਿਉਂਕਿ ਅਗਰ ਹਰ ਲੀਡਰ ਦੀ ਸੋਚ ਇਹੋ ਜਿਹੀ ਹੋ ਜਾਏ, ਕਿਉਂਕਿ ਦੂਸਰੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਤੇ ਕਿਸ ਤਰੀਕੇ ਦੇਖਦੇ ਹੋ ਤੁਸੀਂ ਇਲਾਕੇ ਦੇ ਵਿੱਚ ਵਿਕਾਸ ਹੋ ਰਿਹਾ, ਕਿਸ ਤਰੀਕੇ ਦੇਖਦੇ ਹੋ ਇਲਾਕੇ ਦੇ?
ਬਿਲਕੁਲ ਵਧੀਆ ਹੋ ਰਿਹਾ ਵਿਕਾਸ ਭਾਜੀ, ਬਹੁਤ ਵਿਕਾਸ ਹੋ ਰਿਹਾ। ਹਾਂ, ਵਧੀਆ ਹੋ ਰਿਹਾ ਵਿਕਾਸ।
ਅੱਛਾ, ਪਹਿਲਾਂ ਪਾਣੀ ਖੜਦਾ ਹੁੰਦਾ ਸੀ ਕਾਫੀ ਇੱਥੇ?
ਆ ਪਾਣੀ ਕਾਫੀ ਸਾਲਾਂ ਤੋਂ ਖੜਦਾ ਆ ਰਿਹਾ ਵੀਰੇ।
ਤੇ ਲੱਗਦਾ ਹੱਲ ਹੋਊਗਾ ਹੁਣ?
ਹਾਂ, ਹੁਣ ਹੱਲ ਹੋਊਗਾ ਗਲੀਆਂ ਦੇ ਬਣਨ ਨਾਲ ਫਰਕ ਤਾਂ ਪਊ।
ਸੋ ਬਿਲਕੁਲ ਪਹਿਲਾਂ ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ, ਹੁਣ ਕੌਂਸਲ ਸਾਹਿਬ ਨਾਲ ਗੱਲਬਾਤ ਕੀਤੀ ਤੇ ਇਲਾਕੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ। ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਤੇ ਉਹਨਾਂ ਦਾ ਕਹਿਣਾ ਹੈ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਇਲਾਕੇ ਦਾ ਜਿਹੜਾ ਵਿਕਾਸ ਰੁਕਿਆ ਹੋਇਆ ਸੀਗਾ ਤੇ ਹੁਣ ਇਸ ਇਲਾਕੇ ਦਾ ਜਿਹੜਾ ਵਿਕਾਸ ਹੋਣ ਜਾ ਰਿਹਾ ਤੇ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਅਗਲੀ ਵਾਰ ਜਦੋਂ ਬਰਸਾਤ ਪੈਂਦੀ ਹੈ ਇਸ ਜਗ੍ਹਾ ਦੇ ਉੱਪਰ ਪਾਣੀ ਖੜਦਾ ਕਿ ਨਹੀਂ ਖੜਦਾ। ਪਰ ਜੇ ਗੱਲ ਕਰੀਏ ਤਾਂ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਦੇ ਵੱਲੋਂ ਰਾਜਾ ਵੜਿੰਗ ਦੇ ਉੱਪਰ ਵੀ ਜਿਹੜੇ ਨਿਸ਼ਾਨੇ ਨੇ ਸਾਧੇ ਗਏ। ਉਹਨਾਂ ਦਾ ਕਹਿਣਾ ਕਿ ਅਗਰ ਕਿਸੇ ਨੇ ਗਲਤ ਇਸ ਤਰੀਕੇ ਨਾਲ ਜਿਹੜਾ ਬਿਆਨ ਕਰਨਾ ਬਿਲਕੁਲ ਗਲਤ ਹੈ। ਅਗਰ ਲੋਕਾਂ ਦੀ ਮੰਗ ਹੈ ਕਿ ਕਾਰਵਾਈ ਹੋਣੀ ਚਾਹੀਦੀ, ਤੇ ਜਿਹੜਾ ਐਮਐਲਏ ਸਾਹਿਬ ਦਾ ਕਹਿਣਾ ਕਿ ਰਾਜਾ ਵੜਿੰਗ ਦੇ ਉੱਪਰ ਬਣਦੀ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।